ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2 ਸਾਲ ਤੋਂ ਸਰਦਾਰ ਅਜੀਤ ਸਿੰਘ ਹੋਣਾ ਬਹੁਤ ਵਧੀਆ ਪ੍ਰਧਾਨਗੀ ਕੀਤੀ ਆ। ਮਹਾਰਾਜ ਦੀ ਕਿਰਪਾ ਨਾਲ ਉਹਦਾ ਓਟ ਆਸਰਾ ਲੈ ਕੇ ਗਾਂਹ ਸਾਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਪ੍ਰਧਾਨਗੀ ਦੀ ਸੇਵਾ ਬਖਸ਼ੀ ਆ। ਸਤਿਗੁਰੂ ਕਿਰਪਾ ਕਰੇ, ਮਿਹਰ ਭਰੇ ਹੱਥ ਰੱਖੇ ਦਾਤਾ, ਤਨਦੇਹੀ ਨਾਲ, ਇਮਾਨਦਾਰੀ ਨਾਲ ਹੀ ਗਾਂਹ ਇੱਕ ਸਾਲ ਦੀ ਸੇਵਾ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਚਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਾ ਜੀ ਅੱਜ ਬਹੁਤ ਖੁਸ਼ੀ ਦਾ ਮੁਕਾਮ ਆ ਕਿ ਗੁਰਦੁਆਰਾ ਕਲਗੀਧਰ ਸਾਹਿਬ ਦੇ ਪ੍ਰਧਾਨਗੀ ਦੀ ਚੋਣ ਹੋਈ ਆ। ਪਿਛਲੇ ਸਮੇਂ ਤੋਂ ਕੁਝ ਪ੍ਰਧਾਨਗੀ ਨੂੰ ਲੈ ਕੇ ਵੱਖ-ਵੱਖ ਗਰੁੱਪਾਂ ਦੇ ਵਿੱਚ ਕੋਈ ਵਿਵਾਦ ਚੱਲਦਾ ਸੀ। ਉਸ ਵਿਵਾਦ ਨੂੰ ਖਤਮ ਕਰਨ ਵਾਸਤੇ ਪਿਛਲੇ 10-15 ਦਿਨ ਤੋਂ ਅਸੀਂ ਬੜੇ ਯਤਨਸ਼ੀਲ ਸਾਂ। ਸੋ ਬੜੀ ਅੱਜ ਗੁਰੂ ਨੇ ਕਿਰਪਾ ਕੀਤੀ ਕਿ ਸਾਰੇ ਵਿਵਾਦਾਂ ਨੂੰ ਪਰਾਂ ਕਰਕੇ ਸਰਬਸੰਮਤੀ ਦੇ ਨਾਲ ਸਮੂਹ ਸਾਧ ਸੰਗਤ ਨੇ ਸਰਦਾਰ ਭੁਪਿੰਦਰ ਸਿੰਘ, ਜਿਹਨੂੰ ਅਸੀਂ ਪਿਆਰ ਦੇ ਨਾਲ ਪੱਪੂ ਆਨੇ ਆ ਭਾਈ ਪਰਿਵਾਰ ਚੋਂ, ਉਹਨੂੰ ਸੰਗਤ ਨੇ ਪ੍ਰਧਾਨਗੀ ਦਾ ਪਦ ਜਿਹੜਾ ਦਿੱਤਾ ਵਾ। ਤੇ ਇਹਦੇ ਨਾਲ ਅਸੀਂ ਸਾਰੀ ਜਿੰਨੇ ਵੀ ਸੁਹਿਰਦ ਯਤਨ ਕਰਨ ਵਾਲੇ ਅਜਨਾਲੇ ਦੇ ਵਸਨੀਕ ਆ, ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ ਪ੍ਰਧਾਨਗੀ ਦਾ ਪਦ ਸੰਗਤ ਨੇ ਤੁਹਾਨੂੰ ਦਿੱਤਾ ਤੇ ਤੁਸੀਂ ਇਸ ਪ੍ਰਬੰਧ ਨੂੰ ਸੁਚਾਰੂ ਤੇ ਵਧੀਆ ਚਲਾਉਣ ਲਈ ਆਪਣੇ ਨਾਲ ਆਪਣੀ ਸਾਰੀ ਟੀਮ ਨੂੰ ਲੈ ਕੇ ਚੱਲੋ। ਕਿਸੇ ਕਿਸਮ ਦਾ ਵੀ ਕੋਈ ਮਨ ਮੁਟਾਵ ਜਾਂ ਭਿੰਨ ਭੇਦ ਮਨ 'ਚ ਨਾ ਰੱਖਿਓ ਤੇ ਇੱਕ ਗੁਰੂ ਨੂੰ ਸਮਰਪਿਤ ਹੋ ਕੇ ਗੁਰੂ ਘਰ ਦੀ ਸੇਵਾ ਦਾ ਮੰਤਵ ਤੇ ਮਕਸਦ ਲੈ ਕੇ ਗੁਰੂ ਘਰ ਦੀ ਸੇਵਾ ਵਾਸਤੇ ਹੀ ਤਤਪਰ ਰਹੋ। ਇਹੀ ਇਹਨੇ ਬੇਨਤੀ ਕੀਤੀ ਆ। ਤੇ ਨਾਲ ਦੇ ਨਾਲ ਅਸੀਂ ਸਾਰੇ ਭੁਪਿੰਦਰ ਸਿੰਘ ਨੂੰ ਇਸ ਗੱਲ ਦੀ ਵਧਾਈ ਵੀ ਦਿੰਦੇ ਆ ਕਿ ਸਮੂਹ ਸੰਗਤ ਨੇ ਇਹਨਾਂ ਨੂੰ ਇੱਕ ਯੋਗ ਤੇ ਕਾਬਲ ਉਮੀਦਵਾਰ ਸਮਝ ਕੇ ਇਹ ਪ੍ਰਧਾਨਗੀ ਪਦ ਜਿਹੜਾ ਦਿੱਤਾ ਵਾ।
ਵਾਹਿਗੁਰੂ ਜੀ ਕੀ ਫਤਿਹ। ਆਪਣੇ ਭੁਪਿੰਦਰ ਸਿੰਘ ਜੀ, ਆਪਣੇ ਕਲਗੀਧਰ ਪਾਤਸ਼ਾਹ ਦੇ ਉਹਨਾਂ ਨੂੰ ਸੇਵਾ ਬਖਸ਼ੀ ਗਈ ਆ ਤੇ ਬਹੁਤ ਵਧੀਆ ਨੇ, ਵਫਾਦਾਰ ਨੇ, ਸੇਵਾਦਾਰ, ਪੂਰੇ ਸੰਗਤ ਦੇ ਵੀ ਪਿਆਰੇ ਨੇ ਬਹੁਤ ਜ਼ਿਆਦੇ। ਤੇ ਗੁਰੂ ਦੇ ਘਰ ਖੜੇ ਆ, ਬਹੁਤ ਸੋਹਣਾ ਉਹਨਾਂ ਨੇ ਆਪਣਾ ਕਲਗੀਧਰ ਗੁਰਦੁਆਰਾ ਸਾਹਿਬ ਦਾ ਕਰਨਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.